ਸਤਿਕਾਰਯੋਗ ਸਾਥੀਓ, ਸਾਡੇ ਪੰਜਾਬ ਦੇ ਉੱਤੇ ਬਹੁਤ ਵੱਡਾ ਸੰਕਟ ਕੇਂਦਰ ਦੀ ਬੀਜੇਪੀ ਸਰਕਾਰ ਨੇ ਪਾ ਦਿੱਤਾ। ਵੈਸੇ ਤਾਂ ਜਦੋਂ ਤੋਂ ਪੰਜਾਬ ਬਣਿਆ, ਉਦੋਂ ਤੋਂ ਹੀ ਪੰਜਾਬ ਦੇ ਨਾਲ ਵਿਤਕਰੇ ਜਿਹੜੇ ਨੇ ਹੁੰਦੇ ਆਏ ਨੇ। ਪੰਜਾਬ ਦੇ ਨਾਲ ਹਮੇਸ਼ਾ ਧੱਕਾ ਹੁੰਦਾ ਆਇਆ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਕੇਂਦਰ ਦੀ ਗ੍ਰਾਂਟ ਜਿਹੜੀ ਆ ਪੰਜਾਬ ਨੂੰ ਮਿਲਣੀ ਹੋਵੇ, ਪੰਜਾਬ ਦੇ ਪਾਣੀਆਂ ਦੀ ਵੰਡ ਹੋਵੇ, ਪੰਜਾਬ ਹਮੇਸ਼ਾ ਹੀ ਕੇਂਦਰ ਦੇ ਵਿਤਕਰੇ ਜਿਹੜੇ ਆ ਉਹ ਸਹਿੰਦਾ ਆਇਆ। ਆ ਜਿਹੜਾ ਹੁਣ ਕੰਮ ਇਹਨਾਂ ਕੀਤਾ ਰਾਤੋਂ ਰਾਤ ਪਾਣੀਆਂ ਦੇ ਉੱਤੇ ਡਾਕੇ ਮਾਰਨ ਦਾ, ਇਹ ਬੇਹੱਦ ਨਿੰਦਣਯੋਗ ਆ, ਗੈਰ ਕਾਨੂੰਨੀ ਆ। ਪੰਜਾਬ ਦੇ 3.5 ਕਰੋੜ ਲੋਕਾਂ ਦੇ ਹਿੱਤ ਦੇ ਵਿੱਚ ਨਹੀਂ ਆ। ਸੋ ਸਾਰੇ ਪੰਜਾਬੀ, 3.5 ਕਰੋੜ ਪੰਜਾਬੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਨੇ ਇਹ ਗੱਲ ਕਰ ਦਿੱਤੀ, ਸਬੂਤ ਦੇ ਦਿੱਤਾ ਕਿ ਅਸੀਂ ਪੰਜਾਬ ਸਰਕਾਰ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਧੱਕੇ ਪਿਛਲੇ ਸਮੇਂ ਦੇ ਵਿੱਚ, ਚਾਹੇ ਉਹ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਉਹ ਬੀਜੇਪੀ ਦੀ ਸਰਕਾਰ ਹੋਵੇ, ਜੋ ਕੁਝ ਵੀ ਉਹਨਾਂ ਧੱਕੇਸ਼ਾਹੀਆਂ ਕੀਤੀਆਂ ਨੇ, ਪੰਜਾਬੀ ਜਾਗ ਪਏ ਨੇ। ਪੰਜਾਬ ਦੇ ਹਿੱਤ ਦੇ ਵਿੱਚ ਪੰਜਾਬ ਦੇ ਲੋਕਾਂ ਨੇ 2022 ਦੇ ਵਿੱਚ ਬਹੁਤ ਵੱਡਾ ਫਤਵਾ ਦਿੱਤਾ ਆ ਔਰ ਹੁਣ ਪੰਜਾਬ ਦੇ ਹਿੱਤਾਂ ਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਖਿਲਵਾੜ ਜਿਹੜਾ ਆ ਉਹ ਨਹੀਂ ਕੀਤਾ ਜਾਊਗਾ। ਸੋ ਪਿਛਲੇ ਦਿਨੀਂ ਜੋ ਵੰਡ ਹੋਈ ਸੀਗੀ ਪਾਣੀ ਦੀ, ਪਾਣੀ ਦੀ ਵੰਡ ਹੋ ਗਈ BBMB। ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ, BBMB ਮੈਨੇਜਮੈਂਟ ਕਰਨ ਵਾਲੀ ਇੱਕ ਬਾਡੀ ਆ, ਐਲੋਕੇਸ਼ਨ ਕਰਨ ਵਾਲੀ ਨਹੀਂ ਕਿ ਤੁਸੀਂ ਆਪਣੇ ਤੌਰ ਤੇ ਪਾਣੀ ਐਲੋਕੇਟ ਕਰ ਦੋਗੇ। ਤੁਸੀਂ ਪਾਣੀ ਐਲੋਕੇਟ ਨਹੀਂ ਕਰ ਸਕਦੇ। ਤੁਸੀਂ ਜੋ ਐਲੋਕੇਸ਼ਨ ਹੋਈ ਆ ਉਹਨੂੰ ਰੈਗੂਲਰਾਈਜ਼ ਕਰ ਸਕਦੇ ਹੋ। ਜਿੰਨਾ ਪਾਣੀ ਕਿਸੇ ਨੂੰ ਦਿੱਤਾ ਗਿਆ ਆ, ਉਹਨੂੰ ਤੁਹਾਨੂੰ ਉਹ ਪਾਣੀ ਦੇਣ ਦੀ ਜ਼ਰੂਰਤ ਆ। ਤੁਹਾਡੀ ਜ਼ਿੰਮੇਵਾਰੀ ਇਹ ਲੱਗੀ ਆ, ਤੁਹਾਡੀ ਜ਼ਿੰਮੇਵਾਰੀ ਇਹ ਨਹੀਂ ਲੱਗੀ ਕਿ ਤੁਸੀਂ 8500 ਕਿਊਸਕ ਪਾਣੀ ਜਿਹੜਾ ਆ ਉਹ ਹਰਿਆਣੇ ਨੂੰ ਆਪਣੀ ਮਨਮਰਜ਼ੀ ਦੇ ਨਾਲ ਦੇ ਦਿਓ। ਪਹਿਲਾਂ ਹੁੰਦਾ ਆਇਆ, ਇਸ ਤਰ੍ਹਾਂ ਹੀ ਹੁੰਦਾ ਆਇਆ, ਕਿਉਂਕਿ ਜਿਵੇਂ ਹੁਣੇ ਕਿਹਾ ਜਾ ਰਿਹਾ ਸੀਗਾ ਕਿ BBMB ਇੱਥੇ ਬੌਸ ਬਣ ਕੇ, BBMB ਇੱਥੇ ਡਾਕੂ ਬਣ ਕੇ ਪੰਜਾਬ ਦੇ ਪਾਣੀਆਂ ਦੇ ਉੱਤੇ ਜਿਹੜੇ ਆ ਉਸ ਪਿਛਲੇ ਸਮੇਂ ਦੇ ਵਿੱਚ ਹਮਲੇ ਕਰ ਰਹੀ ਆ। ਪਰ ਹੁਣ ਜਦੋਂ ਇਹ ਹਮਲਾ ਹੋਣ ਲੱਗਾ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਇਸ ਇਲਾਕੇ ਦੇ ਸਾਡੇ ਬਹੁਤ ਹੀ ਸਤਿਕਾਰਯੋਗ MLA ਤੇ ਮੰਤਰੀ ਸਾਹਿਬ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਨੇ ਬੜਾ ਵੱਡਾ ਬੀੜਾ ਚੁੱਕਿਆ। ਉਹ ਖੁਦ ਆ ਕੇ ਉਹਨਾਂ ਨੇ ਇੱਥੇ ਆ ਕੇ ਮੋਰਚਾ ਲਾ ਲਿਆ ਔਰ ਮੋਰਚੇ ਦੇ ਵਿੱਚ ਇਹ ਗੱਲ ਸਾਬਤ ਕਰ ਦਿੱਤੀ ਕਿ ਅਸੀਂ ਪੰਜਾਬ ਦੀ ਇੱਕ ਬੂੰਦ ਵੀ ਪਾਣੀ ਜਿਹੜਾ ਵਾਧੂ ਆ, ਹੁਣ ਹਰਿਆਣੇ ਨੂੰ ਨਹੀਂ ਦੇਵਾਂਗੇ, ਨਹੀਂ ਜਾਣ ਦੇਵਾਂਗੇ। ਰਾਤੋਂ ਰਾਤ ਆ ਗਿਆ ਚੇਅਰਮੈਨ BBMB ਦਾ, ਮੈਂ ਚੇਅਰਮੈਨ ਆ, ਮੈਂ ਜਾ ਕੇ 8500 ਕਿਊਸਕ ਪਾਣੀ ਜਿਹੜਾ ਆ ਹਰਿਆਣੇ ਨੂੰ ਦੇ ਦੂੰਗਾ। ਕਿਉਂ ਦੇ ਦੇਂਗਾ ਵੀ? ਪੰਜਾਬ ਨਾਲ ਅੱਜ ਹੀ ਥੋੜ੍ਹੀ ਇਹ BBMB ਧੱਕਾ ਕਰ ਰਹੀ ਆ। ਪੰਜਾਬ ਦੇ ਨਾਲ ਤੇ ਜਦੋਂ 1955 ਤੋਂ ਹੀ ਧੱਕਾ ਹੋਣਾ ਸ਼ੁਰੂ ਹੋ ਗਿਆ ਸੀਗਾ, ਜਦੋਂ ਰਾਜਸਥਾਨ ਰਿਪੇਰੀਅਨ ਸਟੇਟ ਵੀ ਨਹੀਂ ਸੀਗਾ ਤੇ ਉਦੋਂ ਵੀ ਰਾਜਸਥਾਨ ਨੂੰ ਪਾਣੀ ਦੇ ਦਿੱਤਾ। 76 ਆਇਆ, ਉਹਦੇ ਵਿੱਚ ਧੱਕਾ, ਤਿੰਨ ਮੁੱਖ ਮੰਤਰੀ ਜਿਹੜੇ ਸੀਗੇ ਉਹਨਾਂ ਤੋਂ ਧੱਕੇ ਨਾਲ ਸਾਈਨ ਕਰਵਾਏ ਗਏ। ਇੰਦਰਾ ਗਾਂਧੀ ਨੇ ਆਪ ਉੱਥੇ ਕਾਊਂਟਰ ਸਾਈਨ ਕੀਤੇ। ਜਿਹੜੇ ਸਾਡੇ ਮੁੱਖ ਮੰਤਰੀ ਬਣਦੇ ਸੀਗੇ, ਜਾ ਕੇ ਪੈਰਾਂ ਦੇ ਵਿੱਚ ਬਹਿ ਜਾਂਦੇ ਸੀਗੇ ਔਰ ਕੇਂਦਰ ਦੇ ਵਿੱਚ ਵੀ ਉਹਨਾਂ ਦੀ ਸਰਕਾਰ, ਰਾਜਾਂ ਦੇ ਵਿੱਚ ਵੀ ਉਹਨਾਂ ਦੀ ਸਰਕਾਰ, ਤੇ ਪੰਜਾਬ ਦਾ ਪਾਣੀ ਜਿਹੜਾ ਆ ਆਪਣੀ ਮਨਮਰਜ਼ੀ ਦੇ ਨਾਲ ਦੇ ਦਿੰਦੇ ਸੀਗੇ। ਪਰ ਹੁਣ ਇਹ ਸਮਾਂ ਲੰਘ ਗਿਆ, ਸਮਾਂ ਬੀਤ ਗਿਆ, ਬਥੇਰੀ ਲੋਕਾਂ ਦੇ, ਪੰਜਾਬ ਦੇ ਲੋਕਾਂ ਦਾ ਬੜਾ ਘਾਣ ਕਰ ਦਿੱਤਾ। ਜੇ ਰਾਜਸਥਾਨ ਦੇ ਵਿੱਚ ਮਾਰਬਲ ਆ, ਕਿਸੇ ਦੇਸ਼ ਦੇ ਵਿੱਚ ਕੋਲਾ ਆ, ਕਿਸੇ ਸੂਬੇ ਕੋਲ ਕੋਲਾ ਆ ਜੀ, ਕਿਸੇ ਸੂਬੇ ਕੋਲ ਮਾਰਬਲ ਆ, ਕੀ ਉਹ ਇਸ ਤਰ੍ਹਾਂ ਫ੍ਰੀ ਦਿੰਦੇ ਆ ਕਿਸੇ ਨੂੰ? ਦਿੰਦੇ ਆ? ਸਾਡੇ ਕੋਲ ਕੁਦਰਤੀ ਸਰੋਤ ਪਾਣੀ ਆ, ਕਿਸੇ ਕੋਲ ਕੁਦਰਤੀ ਸਰੋਤ ਥੱਲੇ ਤੇਲ ਆ, ਕਿਸੇ ਕੋਲ ਕੋਈ ਖਣਿਜ ਪਦਾਰਥ ਆ, ਕਿਸੇ ਕੋਲ ਕੋਈ ਆ। ਕੋਈ ਵੀ ਫ੍ਰੀ ਨਹੀਂ ਜੀ ਦਿੰਦਾ, ਸਾਰਿਆਂ ਤੋਂ ਰਾਇਲਟੀ ਲਈ ਜਾਂਦੀ ਆ, ਸਾਰੇ ਪੈਸੇ ਉਸ ਸਟੇਟ ਨੂੰ ਦਿੱਤੇ ਜਾਂਦੇ ਆ। ਕੀ ਅਸੀਂ, ਸਾਡਾ ਪੰਜਾਬ ਜਿਹਦੇ ਹੇਠਾਂ ਸਾਡਾ ਪਾਣੀ ਆ, ਇਹ ਪਾਣੀ ਕੋਈ ਵੀ ਕੱਢ ਕੇ ਕਿਤੇ ਵੀ ਲੈ ਜਾਊਗਾ? ਦੇਖੋ, ਪਹਿਲਾਂ ਜਿਹੜੀਆਂ ਸਰਕਾਰਾਂ ਸੀਗੀਆਂ, ਚਾਹੀਦਾ ਤੇ ਇਹ ਸੀਗਾ ਕਿ ਜਿਹੜਾ ਨਹਿਰੀ ਪਾਣੀ ਆ, ਇਹੋ ਹੀ ਖੇਤਾਂ ਦੇ ਵਿੱਚ ਜਾਂਦਾ, ਇਹੋ ਹੀ ਜਾਂਦਾ, ਪਰ ਨਹਿਰੀ ਪਾਣੀਆਂ ਦੀ ਵੰਡ ਇਸ ਹਿਸਾਬ ਨਾਲ ਕਰ ਲਈ, ਹਰਿਆਣੇ ਨੂੰ ਇੰਨਾ ਦੇਣਾ ਆ ਜੀ, ਰਾਜਸਥਾਨ ਨੂੰ ਇੰਨਾ ਦੇਣਾ ਆ ਜੀ। ਜਦੋਂ ਸਾਡੇ ਕੋਲ ਪਾਣੀ ਘਟ ਗਿਆ, ਅਸੀਂ ਮਜਬੂਰ ਹੋ ਗਏ ਟਿਊਬਵੈੱਲ ਲਾਉਣ ਤੇ। ਅਸੀਂ ਆਪਣੀ ਧਰਤੀ ਹੇਠਲਾ ਪਾਣੀ ਖਤਮ ਕਰ ਲਿਆ। ਅੱਜ ਵੀ ਧਰਤੀ ਹੇਠੋਂ ਪਾਣੀ ਜਿਹੜਾ ਆ ਕੱਢੀ ਜਾ ਰਹੇ ਆ। 15 ਲੱਖ ਸਾਡਾ ਟਿਊਬਵੈੱਲ ਲੱਗਿਆ ਜੀ। ਬਿਜਲੀ ਦਾ ਖਰਚਾ ਅਸੀਂ ਦਈਏ ਉਹਦੇ ਤੇ, ਪਾਣੀ ਅਸੀਂ ਆਪਣਾ ਖਰਾਬ ਕਰੀਏ, ਤੇ ਇਹ ਜਿਹੜਾ ਸਾਡਾ ਕੁਦਰਤੀ ਸਰੋਤ ਆ ਪਾਣੀ, ਇਹ ਆਪਣੀ ਮਨਮਰਜ਼ੀ ਦੇ ਨਾਲ ਜਿਹਨੂੰ ਮਰਜ਼ੀ ਦੇਈ ਜਾ ਰਹੇ ਆ। ਸਾਡੇ ਕਿੰਨੇ ਬਲਾਕ ਜਿਹੜੇ ਨੇ ਉਹ ਇਸ ਵੇਲੇ ਰੈੱਡ ਜ਼ੋਨ ਦੇ ਵਿੱਚ ਜਾ ਚੁੱਕੇ ਨੇ, ਜਿੱਥੋਂ ਤੱਕ 400-400, 500-500 ਮੀਟਰ ਤੱਕ ਸਾਨੂੰ ਥੱਲੇ ਪਾਣੀ ਨਹੀਂ ਲੱਭਦਾ। ਕੌਣ ਇਸ ਨੁਕਸਾਨ ਦਾ ਜ਼ਿੰਮੇਵਾਰ ਕੌਣ ਆ? ਜੇਕਰ ਨਹਿਰੀ ਪਾਣੀ ਨੂੰ ਸਹੀ ਤਰੀਕੇ ਨਾਲ ਚੈਨਲਾਈਜ਼ ਕੀਤਾ ਗਿਆ ਹੁੰਦਾ ਤੇ ਅੱਜ ਸਾਡੇ ਤੇ ਇਹ ਸਥਿਤੀ ਆਉਣੀ ਨਹੀਂ ਸੀਗੀ ਕਿ ਅਸੀਂ ਆਪਣਾ ਧਰਤੀ ਹੇਠਲਾ ਪਾਣੀ ਜਿਹੜਾ ਆ ਉਹ ਖਤਮ ਕਰ ਬਹਿੰਦੇ। ਧਰਤੀ ਹੇਠਲਾ ਪਾਣੀ ਅਸੀਂ ਵਰਤ ਕਾਹਦੇ ਲਈ ਰਹੇ ਆ? ਸਿੰਚਾਈ ਵਾਸਤੇ।
ਫਸਲਾਂ ਵਾਸਤੇ, ਝੋਨੇ ਵਾਸਤੇ। ਝੋਨਾ ਹੁਣ ਸਾਡੀ ਖੁਰਾਕ ਹੀ ਨਹੀਂ ਆ। ਅਸੀਂ ਧਰਤੀ ਹੇਠਲਾ ਆਪਣਾ ਪਾਣੀ ਕੱਢ ਕੇ ਵਰਤ ਲਿਆ ਝੋਨੇ ਲਈ ਤੇ ਚੌਲ ਦੇ ਦਿੱਤੇ ਬਾਕੀਆਂ ਸਟੇਟਾਂ ਨੂੰ। ਸਾਡੇ ਕੋਲ ਕੀ ਬਚਿਆ ਜੀ? ਸਾਡੇ ਕੋਲ ਜਿਹੜਾ ਪਾਣੀ ਸੀਗਾ, ਉਹ ਵੀ ਸਾਡਾ ਗਿਆ। ਹੁਣ ਮਾਨ ਸਾਹਿਬ ਦੀ ਸਰਕਾਰ ਨੇ 4500 ਕਰੋੜ ਰੁਪਏ ਤੋਂ ਵੱਧ ਖਰਚਾ ਜਿਹੜਾ ਆ, ਉਹ ਇਸ ਗੱਲ ਤੇ ਕੀਤਾ ਆ ਕਿ ਅਸੀਂ ਨਹਿਰੀ ਪਾਣੀ ਜਿਹੜਾ ਆ, ਇਹ ਖੇਤਾਂ ਤੱਕ ਪਹੁੰਚਾਉਣਾ ਆ, ਪਾਈਪਾਂ ਪਾਉਣੀਆਂ ਨੇ, ਨਵੇਂ ਜਿਹੜੇ ਖਾਲ ਦੱਬੇ ਗਏ ਸੀਗੇ, ਉਹ ਖਾਲ ਸਾਰੇ ਬਣਾਏ ਜਾ ਰਹੇ ਨੇ, ਪਾਈਪਾਂ ਪਾਈਆਂ ਜਾ ਰਹੀਆਂ ਨੇ। ਹੁਣ ਨਹਿਰੀ ਪਾਣੀ ਸਾਡਾ, ਇਹਦੀ ਵਰਤੋਂ ਜਿਹੜੀ ਆ, ਉਹ ਵਧ ਰਹੀ ਆ, ਦਿਨ ਬ ਦਿਨ ਵਧ ਰਹੀ ਆ। ਪਹਿਲਾਂ ਨਹੀਂ ਸੀਗੀ ਤੇ ਪਹਿਲਾਂ ਛੱਡ ਦਿੰਦੇ ਸੀਗੇ, ਪਰ ਹੁਣ ਜੇ 4500 ਕਰੋੜ ਰੁਪਈਏ ਤੋਂ ਵੱਧ ਅਸੀਂ ਇਸ ਕੰਮ ਲਈ ਖਰਚਿਆ ਆ, ਤੇ ਇਸੇ ਗੱਲ ਕਰਕੇ ਹੀ ਖਰਚਿਆ ਆ ਕਿ ਸਾਡਾ ਨਹਿਰੀ ਪਾਣੀ ਜਿਹੜਾ ਆ, ਉਹ ਸਾਡਾ ਖੇਤਾਂ ਤੱਕ ਜਾਵੇ ਤੇ ਸਾਡਾ ਧਰਤੀ ਹੇਠਲਾ ਪਾਣੀ ਬਚੇ, ਧਰਤੀ ਹੇਠਲਾ ਪਾਣੀ ਬਚੇ। ਹੁਣ ਜੇ ਅਸੀਂ ਇੰਨਾ ਖਰਚ ਕਰ ਰਹੇ ਹਾਂ ਤੇ ਅਸੀਂ ਕਾਹਦੇ ਕਰਕੇ ਖਰਚ ਕਰ ਰਹੇ ਹਾਂ ਜੀ? ਉਹ ਅਸੀਂ ਕੀ ਕਰਨਾ ਸੀਗਾ ਉਹਦਾ? ਜੇ ਪਾਣੀ ਸਾਡਾ ਤੁਸੀਂ ਲੈ ਜਾਣਾ ਹੈ ਤੇ ਅਸੀਂ ਤੇ ਪੰਜਾਬ ਨੂੰ ਮੁੜ ਲੀਹਾਂ ਤੇ ਲਿਆਉਣ ਵਾਸਤੇ ਲੱਗੇ ਹੋਏ ਆ ਕਿ ਸਾਡਾ ਜਿਹੜਾ ਪਾਣੀ ਆ, ਇਹ ਖੇਤਾਂ 'ਚ ਜਾਵੇ। ਇਹਦੇ 'ਚ ਮਿਨਰਲ ਵੀ ਜ਼ਿਆਦੇ ਨੇ, ਇਹ ਵਧੀਆ ਪਾਣੀ ਆ, ਧਰਤੀ ਹੇਠਲਾ ਪਾਣੀ ਵੀ ਸਾਡਾ ਬਚੂਗਾ। ਪਰ ਸਾਡਾ ਤੇ ਉਹ ਕੀਤੀ ਕਰਾਈ ਧਰੀ ਰਹਿ ਗਈ ਨਾ, ਜੇ ਤੁਸੀਂ ਪਾਣੀ ਉੱਧਰ ਨੂੰ ਛੱਡ ਦਿੱਤਾ। ਹੁਣ ਹਰਿਆਣੇ ਨੂੰ ਜਿੰਨਾ ਪਾਣੀ ਮਿਲਿਆ ਸੀਗਾ, ਓਨਾ ਪਾਣੀ ਵਰਤ ਲਿਆ, ਓਨਾ ਪਾਣੀ ਵਰਤ ਲਿਆ। ਅਸੀਂ ਇਹ ਨਹੀਂ ਕਹਿੰਦੇ। ਉਸ ਤੋਂ ਬਾਅਦ, ਵਰਤਣ ਤੋਂ ਬਾਅਦ ਉਹ ਮਾਰਚ ਦੇ ਵਿੱਚ ਹੀ ਖਤਮ ਕਰ ਬੈਠੇ ਆ। ਬਾਅਦ ਚ ਕਹਿੰਦੇ ਆ ਜੀ, ਜਿਹੜਾ ਤੁਹਾਨੂੰ ਮਿਲਿਆ ਸੀਗਾ, ਉਹ ਵੀ ਸਾਨੂੰ ਦੇ ਦਿਓ। ਚਲੋ, ਉਹਦੇ ਵਿੱਚੋਂ ਵੀ ਮਾਨ ਸਾਹਿਬ ਨੇ ਜਦੋਂ ਇਹਨਾਂ ਕਿਹਾ ਕਿ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਤੇ, ਮਾਨਵਤਾ ਦੇ ਤੌਰ ਤੇ ਜੀ ਸਾਡੇ ਕੋਲ ਪੀਣ ਵਾਲਾ ਪਾਣੀ ਨਹੀਂ ਆ, 4000 ਕਿਊਸਕ ਫੇਰ ਵੀ ਦੇ ਦਿੱਤਾ। ਫਿਰ ਉਸ ਤੋਂ ਬਾਅਦ ਹੋਰ ਦੇ ਦਿਓ ਜੀ। ਫਿਰ ਮੰਗਦੇ ਨਹੀਂ, ਇਹ ਨਹੀਂ ਕਿਹਾ ਕਿ ਮੰਗਦੇ ਆ ਸਾਨੂੰ ਇੰਨਾ ਦੇ ਦਿਓ। ਇਹ ਕਹਿੰਦੇ ਆ ਸਾਡਾ ਹੱਕ ਆ, ਅਸੀਂ ਲੱਗੇ ਜੇ ਖੋਲ੍ਹਣ, ਅਸੀਂ ਲੱਗੇ ਜੇ ਭੇਜਣ ਉੱਧਰ, ਆ ਜਾਓ ਫਿਰ, ਆ ਜਾਓ ਫਿਰ, ਭੇਜ ਕੇ ਵਿਖਾਓ ਉਸ ਤਰ੍ਹਾਂ ਕਿਸ ਤਰ੍ਹਾਂ ਭੇਜਦੇ ਹੋ। ਰੋਕਿਆ ਨਾ ਹੁਣ, ਰੁਕਿਆ ਨਾ ਇੱਥੇ ਆ ਕੇ। ਹੁਣ ਬਿਲਕੁਲ ਪੰਜਾਬ ਦੇ ਲੋਕ, ਪੰਜਾਬ ਸਰਕਾਰ ਇਹ ਕਦੀ ਸਹਿਣ ਨਹੀਂ ਕਰੂਗੀ ਕਿ ਸਾਡਾ ਇੱਕ ਬੂੰਦ ਵੀ ਪਾਣੀ ਜਿਹੜਾ ਆ, ਇਹ ਦੂਜੇ ਸੂਬੇ ਨੂੰ ਜਿਹੜਾ ਆ ਸਿੰਚਾਈ ਵਾਸਤੇ ਜਾਵੇ। ਅਸੀਂ ਠੀਕ ਆ, ਜਿੰਨਾ ਚਿਰ ਅਸੀਂ ਤੁਹਾਡੇ ਤੋਂ ਇਹਦੇ ਵਿੱਚ ਜਿਹੜੀ ਵੰਡ ਹੋਈ ਸੀ, ਉਹਦੇ ਚੋਂ ਵਾਧੂ ਤਾਂ ਨਹੀਂ ਮੰਗ ਰਹੇ ਅਸੀਂ। ਉਹ ਜਿਹੜਾ ਸਾਡਾ ਹਿੱਸਾ ਆ, ਜੇ ਹਰਿਆਣੇ ਨੂੰ ਮਿਲਿਆ 104% ਤੇ ਉਹ ਆਪਣਾ ਪਹਿਲਾਂ ਵਰਤ ਗਿਆ ਜੀ। ਜੇ ਕਿਸੇ ਨੂੰ ਕੋਈ ਚੀਜ਼ ਮਿਲਦੀ ਆ, ਉਹਨਾਂ ਨੂੰ ਪਤਾ ਹੈ ਕਿ ਸਾਡਾ ਇੰਨਾ ਹਿੱਸਾ ਆ, ਤੇ ਉਹਨੂੰ ਸੰਜਮ ਨਾਲ ਵਰਤੋ, ਜਿੱਥੇ ਤੁਹਾਡੀ ਲੋੜ ਆ ਉੱਥੇ ਵਰਤੋ। ਇਹਦਾ ਮਤਲਬ ਇਹ ਥੋੜ੍ਹੀ ਆ ਕਿ ਤੁਸੀਂ ਆਪਣਾ ਪਾਣੀ ਖਤਮ ਕਰ ਲਓ। ਪਾਣੀ ਖਤਮ ਕਰਨ ਤੋਂ ਬਾਅਦ ਤੁਸੀਂ ਕਹੋ ਜੀ ਹੁਣ ਆਹ ਜਿਹੜਾ ਪੰਜਾਬ ਨੇ ਸਾਂਭ ਕੇ ਰੱਖਿਆ, ਕਿਉਂਕਿ ਸਾਡੇ ਝੋਨੇ ਦਾ ਸੀਜ਼ਨ ਆਉਣਾ, ਸਾਨੂੰ ਪਤਾ ਹੈ ਵੀ ਸਾਡੇ ਝੋਨੇ ਦੇ ਸੀਜ਼ਨ ਦੇ ਵਿੱਚ ਸਾਡੀ ਤੇ ਬਿਜਲੀ ਵਿਭਾਗ ਦੇ ਵਿੱਚ ਵੀ ਸਾਨੂੰ ਝੋਨੇ ਦੇ ਸੀਜ਼ਨ ਨੂੰ ਅਸੀਂ ਬੜਾ ਸੀਰੀਅਸ ਮੰਨਦੇ ਹਾਂ। ਅਸੀਂ ਤੇ ਉਦੋਂ ਕਈ ਕਈ 6-6 ਮਹੀਨੇ ਪਹਿਲਾਂ ਪਲਾਨਿੰਗਾਂ ਸ਼ੁਰੂ ਕਰ ਦਿੰਦੇ ਹਾਂ ਕਿ ਪਾਣੀ ਜਿਹੜਾ ਕਿਤਨਾ ਦੇਣਾ ਆ, ਬੱਤੀ ਕਿੱਥੇ ਦੇਣੀ ਆ, ਕਿੰਨੀ ਮਾਤਰਾ ਦੇ ਵਿੱਚ ਬੱਤੀ ਦੇਣੀ ਆ। ਅਸੀਂ ਪਹਿਲਾਂ ਹੀ ਸਾਰਾ ਪ੍ਰਬੰਧ ਕੀਤਾ ਹੁੰਦਾ। ਅਸੀਂ ਇਹੋ ਪਾਣੀ ਸਾਂਭ ਕੇ ਰੱਖਿਆ ਸੀਗਾ ਕਿ ਸਾਡਾ ਝੋਨੇ ਦਾ ਸੀਜ਼ਨ ਆਊਗਾ ਤੇ ਅਸੀਂ ਨਹਿਰਾਂ ਕੱਸੀਆਂ ਜਿਹੜੀਆਂ ਅਸੀਂ ਠੀਕ ਕੀਤੀਆਂ ਨੇ, ਉਹਨਾਂ ਦੇ ਰਾਹੀਂ ਪਾਣੀ ਜਿਹੜਾ ਆ ਇਹ ਹੁਣ ਆਪਣੇ ਖੇਤਾਂ ਨੂੰ ਭੇਜਾਂਗੇ। ਪਰ ਹੁਣ ਐਨ ਮੌਕੇ ਤੇ ਆ ਕੇ BBMB ਦਾ ਚੇਅਰਮੈਨ ਆਉਂਦਾ ਆ, ਆ ਕੇ ਕਹਿੰਦਾ ਆ ਜੀ ਮੈਂ ਤੇ ਲੱਗਾ ਜੇ ਪਾਣੀ ਛੱਡਣ। ਕਿੰਨੀ ਕੁ ਜਾਇਜ਼ ਗੱਲ ਆ ਇਹ? ਕੋਈ ਇਸ ਤਰ੍ਹਾਂ ਥੋੜ੍ਹੀ ਹੁੰਦਾ ਆ ਕਿ ਤੁਸੀਂ ਕਿਹੜੀ ਸਟੇਟ ਆ, ਕਿਹੜਾ ਬੰਦਾ ਆ ਜਿਹੜਾ ਆਪਣੇ ਹਿੱਸੇ ਦਾ ਪਾਣੀ ਜਿਹੜਾ ਆ ਉਹ ਦੂਜੇ ਸੂਬੇ ਨੂੰ ਜਾਣ ਦਊਗਾ? ਸੋ ਅਸੀਂ ਹਰ ਤਰ੍ਹਾਂ ਨਾਲ ਡਟੇ ਆ। ਪਹਿਲਾਂ ਅਪੀਲਾਂ ਕਰਦੇ ਸੀਗੇ। ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਪਹੁੰਚ ਚੁੱਕੇ ਨੇ। ਸਾਡੇ ਡੇਰਾ ਬਾਬਾ ਨਾਨਕ ਤੋਂ MLA ਸਾਹਿਬ ਰੰਧਾਵਾ ਸਾਹਿਬ ਪਹੁੰਚੇ ਨੇ। ਸਾਡੇ ਚੇਅਰਮੈਨ ਲਾਖਣਾ ਸਾਹਿਬ ਪਹੁੰਚੇ ਨੇ। MLA ਸਾਡੇ ਬਹੁਤ ਹੀ ਸਤਿਕਾਰਯੋਗ, ਬੜਾ ਪਾਣੀਆਂ ਦੇ ਨਾਲ ਇਹਨਾਂ ਦਾ ਬਹੁਤ ਹਮੇਸ਼ਾ ਕੰਸਰਨ ਰਹਿੰਦਾ, ਡਾਕਟਰ ਇੰਦਰਬੀਰ ਨਿੱਝਰ ਸਾਹਿਬ ਪਹੁੰਚੇ ਨੇ। ਸਾਡੇ ਅਟਾਰੀ ਤੋਂ MLA ਸਾਹਿਬ ਪਹੁੰਚੇ ਨੇ, ਰਮਦਾਸ ਸਾਹਿਬ, ਸੇਖਵਾਂ ਸਾਹਿਬ ਸਾਡੇ ਵਿੱਚ ਬਿਰਾਜਮਾਨ ਨੇ। ਸੋ ਜਿੰਨੀ ਵੀ ਸਾਡੀ ਲੀਡਰਸ਼ਿਪ ਇੱਥੇ ਆਉਂਦੀ ਆ, ਜਿੱਦੀ ਵੀ ਜਿੰਨੀ ਜਿੰਨੀ ਡਿਊਟੀ ਲੱਗਦੀ ਆ, ਉਹ ਅਸੀਂ ਨਿਭਾਉਂਦੇ ਆ ਔਰ ਨਿਭਾਉਂਦੇ ਰਵਾਂਗੇ। ਬਾਕੀ ਗੱਲ ਚੱਲ ਰਹੀ ਸੀਗੀ ਪਾਣੀਆਂ ਦੀ। ਪਾਣੀ ਦੇਖੋ, ਪਾਣੀ ਸਾਡੇ ਵਾਸਤੇ, ਸਾਡਾ ਨਾਮ ਹੀ ਜਿਹੜਾ ਆ ਪੰਜਾਬ ਆ, ਆਬ, ਪੰਜ ਦਰਿਆਵਾਂ ਦੀ ਧਰਤੀ। ਅਸੀਂ ਤੇ ਜੀਂਦੇ ਹੀ ਇਸ ਪਾਣੀ ਦੇ ਸਿਰ ਤੇ ਆ। ਸਾਡੇ ਕੋਲ ਤੇ ਹੋਰ ਕੋਈ ਮਿਨਰਲ, ਕੋਈ ਖਣਿਜ ਪਦਾਰਥ, ਕੋਈ ਕਿਸੇ ਤਰ੍ਹਾਂ ਦੀ ਕੋਈ ਚੀਜ਼ ਹੈ ਨਹੀਂ। ਤੇ ਜੇ ਸਾਡਾ ਉਹ ਵੀ ਖੋਹ ਕੇ ਖੜਨਾ ਆ, ਜੇ ਸਾਨੂੰ ਉਹ ਵੀ, ਉਹਦੀ ਵਰਤੋਂ ਵੀ ਸਹੀ ਤਰੀਕੇ ਨਾਲ ਨਹੀਂ ਕਰਨੀ, ਉਹ ਵੀ ਅਸੀਂ ਪੰਜਾਬ ਦਾ ਪਾਣੀ ਪੰਜਾਬੀਆਂ ਵਾਸਤੇ ਨਹੀਂ ਵਰਤ ਸਕਦੇ, ਤੇ ਫਿਰ ਸਾਡਾ ਵੀ ਕੀ ਰਹਿ ਗਿਆ ਜੀ ਇੱਥੇ? ਫਿਰ ਅਸੀਂ ਵੀ ਮਜਬੂਰ ਹੋ ਗਏ। ਅਸੀਂ ਵੀ ਆਹ ਪ੍ਰੋਟੈਸਟ ਜਿਹੜੇ ਆ ਇਹ ਅੱਜ ਕਰਨ ਤੇ ਉਤਰ ਆਏ। ਹੈਰਾਨਗੀ ਦੀ ਗੱਲ ਇਹ ਆ ਕਿ ਜਦੋਂ ਪਾਣੀਆਂ ਦੀ ਵੰਡ ਹੋਈ, ਇੱਕ ਇੰਟਰਨੈਸ਼ਨਲ ਲਾਅ ਆ ਕਿ ਜਿਹੜਾ ਰਾਈਪੇਰੀਅਨ ਸਟੇਟ ਹੋਊਗਾ, ਉਹਨੂੰ ਹਿੱਸਾ ਦਿੱਤਾ ਜਾਊਗਾ। ਉਹਨੂੰ ਪੁੱਛਿਆ ਹੀ ਨਹੀਂ ਗਿਆ। ਰਿਪੇਰੀਅਨ ਸਟੇਟ ਜਿਹੜੇ ਨਹੀਂ ਵੀ ਸੀਗੇ, ਉਹਨਾਂ ਨੂੰ ਵੀ ਪਾਣੀ ਜਿਹੜਾ ਆ ਉਹ ਦੇ ਦਿੱਤਾ ਗਿਆ। ਚਲੋ ਵੰਡ ਕਰ ਲਈ ਕਿਸੇ ਵੀ ਤਰ੍ਹਾਂ ਦੀ। BBMB ਦੇ ਵਿੱਚ 3000 ਮੈਗਾਵਾਟ ਬਿਜਲੀ ਵੀ ਪੈਦਾ ਹੁੰਦੀ ਆ, ਉਹਦੇ ਵਿੱਚ ਵੀ ਸਾਡਾ ਮੇਜਰ ਸ਼ੇਅਰ ਆ, 60% ਵੈਸੇ ਸਾਡਾ ਸ਼ੇਅਰ ਆ। ਤੇ ਤੁਸੀਂ ਸਾਡੇ ਹੱਕਾਂ ਦੇ ਉੱਤੇ, ਜਿਵੇਂ ਸੰਜੀਵ ਜੀ, ਸੰਜੀਵ ਜੀ ਨਾਮ ਜੀ ਉਹਨਾਂ ਦਾ, ਸੰਜੀਵ ਜੀ ਜਿਵੇਂ ਦੱਸ ਕੇ ਗਏ ਨੇ ਕਿ 51% ਸ਼ੇਅਰ ਹੋ ਜੇ ਨਾ, ਤੇ ਫਿਰ ਉੱਥੇ ਉੱਤੇ ਜਿਹਦਾ 51% ਸ਼ੇਅਰ ਆ, ਉਹਦੀ ਮਾਲਕੀ ਹੋ ਜਾਂਦੀ ਆ। ਸਾਡੇ ਕੋਲ ਤੇ 60% ਸ਼ੇਅਰ ਆ BBMB ਦੇ ਉੱਤੇ, ਸਾਡਾ ਪਾਣੀ ਅਸੀਂ ਕਿਵੇਂ ਜਾਣ ਦੇਵਾਂਗੇ? ਜੇ ਅੱਜ ਵੀ ਮੈਂ ਤੁਹਾਨੂੰ ਦੱਸ ਦਿੰਦਾ, ਜੇ ਅੱਜ ਵੀ ਵਿੱਚ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਕੋਈ ਹੋਰ ਹੁੰਦੀ, ਆਮ ਆਦਮੀ ਪਾਰਟੀ ਦੀ ਸਰਕਾਰ ਨਾ ਹੁੰਦੀ, ਇੱਕੋ ਹੀ ਹੁੰਦੀਆਂ ਜਿਵੇਂ ਪਿੱਛੇ ਚੱਲਦੀਆਂ ਆਉਂਦੀਆਂ ਸੀਗੀਆਂ, ਜੇ ਉਵੇਂ ਹੀ ਹੁੰਦੀਆਂ ਤੇ ਅੱਜ ਵੀ ਚੁੱਪ ਚਪੀਤੇ ਪੰਜਾਬ ਦਾ ਪਾਣੀ ਜਿਹੜਾ ਹਰਿਆਣਾ ਨੂੰ ਦੇ ਦਿੱਤਾ ਜਾਣਾ ਸੀਗਾ, ਕਿਸੇ ਨੇ ਆਵਾਜ਼ ਨਹੀਂ ਸੀਗੀ ਉਠਾਉਣੀ। ਇਹ ਤੇ ਆਪਾਂ ਚੰਗੇ ਆ ਕਿ ਆਪਾਂ 2022 ਦੇ ਵਿੱਚ ਸਮਝ ਗਏ ਆਪਾਂ ਉਹ ਪਾਰਟੀਆਂ ਨੂੰ ਅਲਵਿਦਾ ਕਹਿ ਦਿੱਤਾ ਤੇ ਨਵੀਂ ਪਾਰਟੀ ਲਿਆਂਦੀ ਤੇ ਉਹਨੇ ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਪਾਣੀਆਂ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ। ਨਹੀਂ ਤੇ ਸਾਨੂੰ ਆਮ ਲੋਕਾਂ ਨੂੰ ਤੇ ਇਹ ਵੀ ਨਹੀਂ ਪਤਾ ਲੱਗਦਾ ਹੁੰਦਾ ਇਹ ਕਿਹੜੇ ਵੇਲੇ ਪਾਣੀ ਛੱਡ ਦਿੰਦੇ ਆ, ਕਿਹੜੇ ਵੇਲੇ ਲੈ ਜਾਂਦੇ ਆ, ਕਿਹੜੇ ਵੇਲੇ ਸਾਡੇ ਹੱਕਾਂ ਤੇ ਡਾਕਾ ਵੱਜ ਜਾਂਦਾ ਆ। ਸਾਨੂੰ ਪਤਾ ਹੀ ਨਹੀਂ ਸੀਗਾ ਲੱਗਦਾ ਹੁੰਦਾ ਇਸ ਚੀਜ਼ ਦਾ। ਸੋ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਬੜੇ ਲੰਬੇ ਸਮੇਂ ਤੋਂ, ਬੜੇ ਦਿਨਾਂ ਤੋਂ ਤੁਸੀਂ ਡਟੇ ਹੋ ਔਰ ਹਮੇਸ਼ਾ ਡਟੇ ਰਵਾਂਗੇ। ਅੱਜ ਸਾਡੀ ਡਿਊਟੀ ਇੱਥੇ ਲੱਗੀ ਆ, ਹੋਰ ਵੀ ਜਿੰਨੀ ਪਾਰਟੀ ਸਾਡੇ ਤੇ ਕੋਈ ਜ਼ਿੰਮੇਵਾਰੀ ਦਊਗੀ, ਅਸੀਂ ਹਮੇਸ਼ਾ ਤਿਆਰ ਆ। ਪਰ ਇੱਕ ਗੱਲ ਜ਼ਰੂਰ ਕੇਂਦਰ ਦੀ ਸਰਕਾਰ ਨੂੰ ਮੈਂ ਕਹਿ ਦੇਣਾ ਚਾਹੁੰਦਾ ਕਿ ਪਹਿਲਾਂ ਕਰਦੇ ਸੀਗੇ ਅਪੀਲਾਂ, ਅਪੀਲਾਂ ਤੇ ਤੁਸੀਂ ਮੰਨੀਆਂ ਨਹੀਂ, ਆਪਣੇ ਤਰੀਕੇ ਨਾਲ ਆ ਕੇ ਉਹਨੂੰ ਕਰਨਾ ਸ਼ੁਰੂ ਕਰ ਦਿੱਤਾ। ਹੁਣ ਆ ਸਾਡੀ ਵਾਰਨਿੰਗ, ਜੇ ਪੰਜਾਬ ਦੇ ਵਿੱਚ ਜੇ ਇੱਥੇ ਕੋਈ ਹੋਰ ਸਿਚੁਏਸ਼ਨ ਖਰਾਬ ਹੁੰਦੀ ਆ ਤੇ ਇਹਦੇ ਵਾਸਤੇ ਕੇਂਦਰ ਦੀ ਬੀਜੇਪੀ ਸਰਕਾਰ ਸਿੱਧੀ ਸਿੱਧੀ ਜ਼ਿੰਮੇਵਾਰ ਹੋਊਗੀ, ਕਿਉਂਕਿ ਅਸੀਂ ਆਪਣਾ ਹੱਕ ਮੰਗ ਰਹੇ ਹਾਂ, ਅਸੀਂ ਕੋਈ ਭੀਖ ਨਹੀਂ ਮੰਗ ਰਹੇ ਇਹਨਾਂ ਤੋਂ। ਅਸੀਂ ਆਪਣਾ ਹੱਕ ਮੰਗ ਰਹੇ ਹਾਂ ਕਿ ਸਾਡੇ ਲੋਕ, ਸਾਡਾ ਖੇਤੀ ਪ੍ਰਧਾਨ ਸੂਬਾ ਆ, ਖੇਤੀ ਪ੍ਰਧਾਨ ਸੂਬੇ ਕੋਲ ਜਿਹੜਾ ਆ ਉਹ ਪਾਣੀ ਲੋੜੀਂਦਾ ਹੁੰਦਾ, ਉੱਥੇ ਪਾਣੀ ਚਾਹੀਦਾ ਹੁੰਦਾ ਆ। ਠੀਕ ਆ, ਤੁਸੀਂ ਦੇ ਦਿੱਤੇ, ਪਹਿਲੇ ਸਮੇਂ ਕੱਢ ਦਿੱਤੇ, ਪਰ ਜੇ ਅੱਜ ਇੱਕ ਸਰਕਾਰ ਆ ਕੇ ਇਹ ਕੋਸ਼ਿਸ਼ ਕਰ ਰਹੀ ਆ ਕਿ ਅਸੀਂ ਨਹਿਰੀ ਪਾਣੀ ਵਰਤੀਏ ਤੇ ਆਪਣਾ ਧਰਤੀ ਹੇਠਲਾ ਪਾਣੀ ਬਚਾਈਏ, ਇਹੋ ਹੀ ਸਾਡਾ ਮਕਸਦ ਆ ਕਿ ਨਹਿਰੀ ਪਾਣੀ ਅਸੀਂ ਜਿਹੜਾ ਆ ਉਹਨੂੰ ਵਰਤੀਏ ਖੇਤਾਂ ਵਾਸਤੇ, ਧਰਤੀ ਹੇਠਲਾ ਪਾਣੀ ਬਚਾਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਬਚ ਸਕਣ। ਜੇ ਅੱਜ ਪੀੜ੍ਹੀਆਂ ਹੀ ਨਹੀਂ ਸਾਡੀਆਂ ਬਚੀਆਂ, ਪਾਣੀ ਨਹੀਂ ਸਾਡੇ ਕੋਲ ਹੋਇਆ, ਤੇ ਅਸੀਂ ਕਾਸੇ ਜੋਗੇ ਨਹੀਂ ਰਹਿਣਾ। ਇੱਕ ਪਾਸੇ ਸਮਾਂ ਕਿਹੋ ਜਿਹਾ ਚੁਣਿਆ ਗਿਆ, ਇੱਕ ਪਾਸੇ ਤੇ ਅਸੀਂ ਬਾਰਡਰ ਸਟੇਟ ਦੇ ਉੱਤੇ ਬੈਠੇ ਆ, ਸਾਡੇ 6 ਜ਼ਿਲ੍ਹੇ, ਉੱਥੇ ਸਾਡੇ ਮੰਤਰੀ ਸਾਹਿਬਾਨਾਂ ਦੀਆਂ ਡਿਊਟੀਆਂ ਲੱਗੀਆਂ ਨੇ, ਉੱਥੇ ਸਾਡੇ ਲੋਕ ਜਿਹੜੇ ਨੇ ਉਹ ਮੁਸ਼ਕਲ ਦੇ ਵਿੱਚ ਨੇ, ਤੇ ਉਸੇ ਵੇਲੇ ਹੀ ਉਹ ਕੰਮ ਨੂੰ ਸੈਕੰਡਰੀ ਕਰਕੇ ਤੇ ਇਹਨਾਂ ਨਵਾਂ ਹੀ ਵਿੱਚ ਕੰਮ ਜਿਹੜਾ ਆ ਹੋਰ ਪਾ ਦਿੱਤਾ। ਜਦੋਂ ਕਿ ਜੰਗ ਦੀ ਸਥਿਤੀ ਬਣੀ ਹੋਈ ਸੀਗੀ, ਜਦੋਂ ਇਹੋ ਜਿਹੇ ਹਾਲਾਤ ਬਣੇ ਹੋਏ ਸੀਗੇ, ਉਦੋਂ ਤੇ ਸਾਨੂੰ ਸਾਰਾ ਜ਼ੋਰ ਜਿਹੜਾ ਆ ਉਧਰ ਦੇਣਾ ਚਾਹੀਦਾ ਸੀਗਾ। ਹੁਣ ਕਿੰਨੇ ਜਿਹੜੇ ਡਰੋਨ ਆਏ, ਕਿੰਨਾ ਕੁਝ ਹਮਲੇ ਹੋਏ, ਕਿੰਨਾ ਕਿੰਨਾ ਪੰਜਾਬ ਨੇ ਬਲੈਕ ਆਊਟ ਜਰਿਆ, ਪਰ ਇਹ ਨਹੀਂ ਆਪਣੇ ਕੰਮ ਤੋਂ ਬਾਜ਼ ਆਏ। ਇਹਨਾਂ ਨੇ ਇਹ ਕਿਹਾ ਅਸੀਂ ਪੰਜਾਬ ਨੂੰ ਲੁੱਟਣਾ ਆ, ਕਿਸੇ ਵੀ ਤਰ੍ਹਾਂ ਜਿਹੜਾ ਆ BBMB ਦਾ ਪਾਣੀ ਦੇਣਾ। ਸੋ ਮੈਨੂੰ ਮਾਣ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੇ, ਜਿਨ੍ਹਾਂ ਨੇ ਕੋਈ ਆਪਣੇ ਹੋਰ ਰੁਝੇਵੇਂ ਜਿੰਨੇ ਵੀ ਹੈਗੇ ਸੀਗੇ ਉਹਨਾਂ ਛੱਡ ਕੇ ਇੱਥੇ ਆਏ, ਇੱਥੇ ਆ ਕੇ ਅਸਲੀ ਪਾਣੀ ਦੇ ਰਖਵਾਲੇ ਜਿਹੜੇ ਆ ਬਣੇ, ਅਸਲੀ ਪਾਣੀ ਦੇ ਰਖਵਾਲੇ ਬਣੇ ਨੇ ਉਹ। ਕਦੀ ਕੋਈ ਇਸ ਤਰ੍ਹਾਂ ਨਹੀਂ ਆਇਆ ਹੋਊਗਾ ਉੱਥੇ ਕਾਗਜ਼ਾਂ ਦੇ ਵਿੱਚ ਆਪਣੇ ਕੰਮ-ਕੁਮ ਕਰਕੇ ਤੇ ਬੈਠੇ ਰਹਿੰਦੇ ਸੀਗੇ। ਕਦੀ ਕਦੀ ਕਿਸੇ ਮੁੱਖ ਮੰਤਰੀ ਨੇ ਇਸ ਤਰ੍ਹਾਂ ਹਿੰਮਤ ਨਹੀਂ ਕੀਤੀ ਕਿ ਉੱਥੇ ਕਿ ਅਸੀਂ ਉੱਥੇ ਜਾ ਕੇ, ਮੌਕੇ ਤੇ ਜਾ ਕੇ, ਮੌਕੇ ਤੇ ਆ ਕੇ ਤੇ ਉਹ ਕੰਮ ਨੂੰ ਜਿਹੜਾ ਆ ਉਹ ਰੋਕਿਆ। ਜਿਹੜਾ ਚੇਅਰਮੈਨ ਆਇਆ ਸੀਗਾ ਇੱਥੇ, ਉਹਨੂੰ ਬਰੰਗ ਤੋਰਨਾ ਪਿਆ ਕਿ ਭਾਈ ਇਹ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਭਵਿੱਖ ਦਾ ਸਵਾਲ ਆ, ਇਹਦੇ ਵਿੱਚ ਖਿਲਵਾੜ ਨਾ ਕਰੋ। ਤੁਸੀਂ ਅੱਗੇ ਵੀ RDF ਦਾ ਕਿੰਨਾ ਪੈਸਾ ਰੋਕਿਆ ਜੀ ਸਾਡਾ? RDF ਦਾ ਪੈਸਾ ਸਾਡਾ ਕੇਂਦਰ ਸਰਕਾਰ ਨਹੀਂ ਦੇ ਰਹੀ, ਪੈਸਾ ਸਾਡਾ ਹੀ ਆ ਉਹ। ਪਰ ਪਹਿਲੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਜੀ। ਜਿਹੜਾ RDF ਦਾ ਪੈਸਾ ਸੀਗਾ, ਜਿਹੜੇ ਕੰਮ ਵਾਸਤੇ ਵਰਤਣਾ ਸੀਗਾ, ਉਹ ਕੰਮ ਵਾਸਤੇ ਕੈਪਟਨ ਨੇ ਨਹੀਂ ਵਰਤਿਆ ਤੇ ਰੋਕਾਂ ਸਾਡੇ ਤੇ ਲਾਤੀਆਂ। ਕੈਪਟਨ ਨੇ ਨਹੀਂ ਵਰਤਿਆ, ਉਹਨੂੰ ਪੁੱਛੋ ਨਾ ਜਾ ਕੇ। ਅਸੀਂ ਤੇ ਲਿਖ ਕੇ ਵੀ ਦੇ ਦਿੱਤਾ ਕਿ ਜਿਹੜੇ ਕੰਮ ਵਾਸਤੇ RDF ਦਾ ਪੈਸਾ ਆ, ਰੂਰਲ ਡਿਵੈਲਪਮੈਂਟ ਵਾਸਤੇ ਆ, ਪੇਂਡੂ ਸੜਕਾਂ ਵਾਸਤੇ ਆ, ਅਸੀਂ ਉੱਥੇ ਹੀ ਵਰਤਾਂਗੇ, ਉਹ ਵੀ ਨਹੀਂ ਸਾਨੂੰ ਦਿੱਤਾ ਜਾ ਰਿਹਾ। ਸਾਡਾ ਪੈਸਾ ਨਹੀਂ ਸਾਨੂੰ ਦਿੱਤਾ ਜਾ ਰਿਹਾ, ਸਾਡਾ ਪਾਣੀ ਸਾਡੇ ਤੋਂ ਖੋਹਿਆ ਜਾ ਰਿਹਾ। ਔਰ ਇਹ ਜਿਹੜੀਆਂ ਚੀਜ਼ਾਂ ਨੇ, ਇੱਕ ਜਦੋਂ ਸੰਵਿਧਾਨ ਬਣਿਆ ਸੀਗਾ ਨਾ, ਸੰਵਿਧਾਨ ਦੇ ਵਿੱਚ ਤੇ ਸੰਘਾਤਮਕ ਪ੍ਰਣਾਲੀ ਅਪਣਾਈ ਸੀਗੀ, ਫੈਡਰਲਿਜ਼ਮ, ਕਿ ਇਸ ਮੁਲਕ ਦੇ ਵਿੱਚ ਕੁਝ ਸ਼ਕਤੀਆਂ ਸੂਬਿਆਂ ਕੋਲ ਹੋਣਗੀਆਂ, ਰਾਜਾਂ ਕੋਲ ਹੋਣਗੀਆਂ, ਕੁਝ ਸ਼ਕਤੀਆਂ ਜਿਹੜੀਆਂ ਨੇ ਉਹ ਕੇਂਦਰ ਸਰਕਾਰ ਕੋਲ ਹੋਣਗੀਆਂ। ਪਰ ਜਦੋਂ ਤੋਂ ਬੀਜੇਪੀ, ਕਾਂਗਰਸ, ਇਹਨਾਂ ਨੇ ਹਮੇਸ਼ਾ ਹੀ ਸੂਬਿਆਂ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਸੂਬਿਆਂ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜਿਹੜੇ ਸੂਬਿਆਂ ਦੇ ਰਿਸੋਰਸਸ ਨੇ, ਉਹਨਾਂ ਦੇ ਉੱਤੇ ਹਮੇਸ਼ਾ ਹੀ ਡਾਕਾ ਮਾਰ ਕੇ ਔਰ ਖਾਸ ਤੌਰ ਤੇ ਪੰਜਾਬ ਦੇ ਨਾਲ ਤੇ ਇਹਨਾਂ ਨੇ ਹਮੇਸ਼ਾ ਹੀ ਧੱਕਾ ਕੀਤਾ। ਅੱਜ ਜਿੰਨੇ ਵੀ ਤੁਸੀਂ ਵੱਖ-ਵੱਖ ਹਲਕਿਆਂ ਤੋਂ ਵਲੰਟੀਅਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਜਿੰਨੇ ਵੀ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ, ਕਿਉਂਕਿ ਆਪਾਂ ਤੇ ਪਾਰਟੀ ਉਹ ਆ ਜਿਹੜੀ ਪਾਰਟੀ ਪ੍ਰੋਟੈਸਟ ਦੇ ਵਿੱਚੋਂ ਨਿਕਲੀ ਸੀਗੀ। ਪਾਰਟੀ ਸਾਡੀ, ਸਾਨੂੰ ਇਹ ਨਹੀਂ ਆ ਕਿ ਸਾਨੂੰ MLA-ਸ਼ਿਪ ਪਿਆਰੀ ਆ, ਸਾਨੂੰ ਮੰਤਰੀ ਦੇ ਅਹੁਦੇ ਪਿਆਰੇ ਨੇ, ਸਾਨੂੰ ਆਪਣਾ ਪੰਜਾਬ ਪਿਆਰਾ ਆ, ਸਾਨੂੰ ਆਪਣੇ ਪੰਜਾਬ ਦਾ ਪਾਣੀ ਪਿਆਰਾ। ਅਸੀਂ ਆਪਣੇ ਪੰਜਾਬ ਦੇ ਲੋਕਾਂ ਵਾਸਤੇ ਹਮੇਸ਼ਾ ਹੀ ਖੜੇ ਆ, ਹਮੇਸ਼ਾ ਖੜੇ ਰਵਾਂਗੇ। ਔਰ ਅਖੀਰ ਤੇ ਮੈਂ ਇੱਕ ਹੀ ਗੱਲ ਕਹੂੰਗਾ ਕਿ ਜਿਹੜੇ ਵੀ ਇਹੋ ਜਿਹੀਆਂ ਹਰਕਤਾਂ ਕਰਦੇ ਨੇ BBMB ਜਾਂ ਕੋਈ ਕੇਂਦਰ ਸਰਕਾਰ ਦੇ BJP ਦੇ ਇਸ਼ਾਰਿਆਂ ਦੇ ਉੱਤੇ ਇਹੋ ਜਿਹੇ ਕੰਮ ਕੀਤੇ ਜਾਂਦੇ ਨੇ, ਇਹਨੂੰ ਤੁਰੰਤ ਬੰਦ ਕਰ ਦਿਓ, ਨਹੀਂ ਤੇ ਪੰਜਾਬ ਜਿਹੜਾ ਆ ਫਿਰ ਇਹ ਭਰਿਆ ਪੀਤਾ ਪਿਆ ਆ। ਪੰਜਾਬ ਦੇ ਲੋਕ ਜਿਹੜੇ ਨੇ ਕਦੀ ਵੀ ਕੇਂਦਰ ਦੀ ਸਰਕਾਰ ਨੂੰ, BJP ਨੂੰ ਇਸ ਗੱਲ ਕਰਕੇ ਮਾਫ ਨਹੀਂ ਕਰਨਗੇ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਾਰਨ ਵਾਸਤੇ ਇਹ ਰਾਤ ਨੂੰ ਵੀ ਚੱਲ ਪੈਂਦੇ ਨੇ। ਅਸੀਂ ਇਹ ਗੱਲ ਕਦੀ ਸਹਿਣ ਨਹੀਂ ਕਰਾਂਗੇ। ਸੋ ਇੱਕ ਵਾਰੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ, ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ, ਇਨਕਲਾਬ, ਇਨਕਲਾਬ। ਬਹੁਤ ਬਹੁਤ ਧੰਨਵਾਦ ਜੀ।
ਸੋ ਈਟੀਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ। ਸੋ ਇੱਕ 77 ਨੰਬਰ ਸਕਾਰਪੀਓ ਗੱਡੀ ਖੜੀ ਹੈ, ਉਹਦੇ ਨਾਲ ਜਾਮ ਲੱਗਿਆ ਹੈ, ਕਿਰਪਾ ਕਰਕੇ ਜਿਹਦੀ ਵੀ ਹੈ ਉਹ ਸਾਈਡ ਤੇ ਕਰਨ ਪਲੀਜ਼। ਸੋ ਸਾਡੇ ਅੱਜ ਦੇ ਅਗਲੇ ਬੁਲਾਰੇ ਅੰਮ੍ਰਿਤਸਰ ਸਾਹਿਬ ਤੋਂ ਐਮਐਲਏ ਨਿੱਝਰ ਸਾਹਿਬ ਆ, ਕਿਰਪਾ ਕਰਕੇ ਉਹ ਮੰਚ ਤੇ ਆ ਜਾਣ। ਸੋ ਸਾਡੇ ਮੁੱਖ ਮੰਤਰੀ ਤਾਂ ਜਦੋਂ 2019 ਦੀ ਲੋਕ ਸਭਾ ਦੀ ਕੈਂਪੇਨ ਚੱਲਦੀ ਸੀ ਤਾਂ ਬਰਨਾਲੇ ਦੇ ਇਲਾਕੇ 'ਚ ਰਾਤ ਨੂੰ ਅੱਗ ਲੱਗ ਗਈ ਸੀ, ਤਾਂ ਸਾਡੇ ਮੁੱਖ ਮੰਤਰੀ ਤਾਂ ਉਸ ਸਮੇਂ ਵੀ ਰਾਤ ਨੂੰ ਅੱਗ ਬੁਝਾਉਣ ਦੇ ਵਿੱਚ ਮੂਹਰੇ ਸੀ, ਰਾਤ ਨੂੰ 11-12 ਵਜੇ ਖੇਤਾਂ 'ਚ ਫਿਰਦੇ ਸੀ। ਸੋ ਬਹੁਤ ਹੀ ਸਤਿਕਾਰਯੋਗ ਐਮਐਲਏ ਨਿੱਝਰ ਸਾਹਿਬ ਅੰਮ੍ਰਿਤਸਰ ਤੋਂ, ਆਓ ਜੀ।
ਠੀਕ ਹੈ। ਸੋ ਸਾਥੀਓ, ਸਭ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਰਾਮ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬੜਾ ਸਾਡੇ ਵਾਸਤੇ, ਪਾਰਟੀ ਵਾਸਤੇ ਬੜੇ ਖੁਸ਼ੀ ਦਾ ਦਿਨ ਹੈ ਕਿ ਅਸੀਂ ਉਸ ਕੰਮ ਲਈ ਇੱਥੇ ਇਕੱਠੇ ਹੋਏ ਹਾਂ ਜਿਹੜਾ ਕਿ ਪੰਜਾਬੀਆਂ ਨੂੰ ਬਹੁਤ ਪਿਆਰਾ ਹੈ, ਪਾਣੀ ਦੀ ਰੱਖਿਆ ਜਿਹੜੀ ਸਾਡੀ। ਸਾਡੇ ਮੰਤਰੀ ਸਾਹਿਬਾਨ ਆਏ ਨੇ, ਸਾਡੇ ਪਾਰਟੀ ਦੇ ਲੀਡਰ ਆਏ ਨੇ, ਐਮਐਲਏ ਸਾਹਿਬਾਨ ਆਏ ਨੇ। ਸੋ ਮੈਂ ਤੁਹਾਡੇ ਨਾਲ ਜੇ ਟਾਈਮ ਮੈਨੂੰ ਮਿਲਿਆ ਤੇ ਮੈਂ ਗੱਲਾਂ ਕਰਨੀਆਂ ਚਾਹਾਂਗਾ ਕਿ ਇੱਕ ਤੇ ਕਹਾਵਤ ਹੈ ਪੰਜਾਬੀ ਦੀ ਕਿ ਪਹਿਲਾਂ ਤੇ ਗਜਾਈਏ ਨਾ ਤੇ ਗਿੱਝੇ ਨੂੰ ਹਟਾਈਏ ਨਾ, ਸਭ ਨੇ ਸੁਣੀ ਆ। ਸੋ ਅਸੀਂ ਹੁਣ ਗਜਾ ਲਿਆ ਪਹਿਲਾਂ ਉਹਨਾਂ ਨੂੰ, ਰਾਜਸਥਾਨ ਗਜਾ ਲਿਆ, ਹਰਿਆਣਾ ਗਜਾ ਲਿਆ, ਹੁਣ ਗਿੱਝੇ ਗਿੱਝੇ ਕੰਮ ਲਈ ਜਾਂਦੇ ਆ ਤੇ ਸਾਨੂੰ ਹੁਣ ਰੋਕਣ 'ਚ ਮੁਸ਼ਕਲ ਆ ਰਹੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਦੂਜੀ ਗੱਲ ਹੈ, ਮੈਂ ਤੁਹਾਡੇ ਨਾਲ ਇਹ ਵੰਡਣਾ ਚਾਹਾਂਗਾ ਕਿ ਪੰਜਾਬ ਕੋਲ ਹੈ ਕੀ ਆ, ਮਤਲਬ ਸਾਡੇ ਕੋਲ ਹੈ ਕੀ ਆ, ਦੇਣ ਨੂੰ ਕੀ ਆ ਤੇ ਸਾਡੇ ਕੋਲ ਹੈ ਕੀ ਆ। ਸੋ ਇੱਕ ਚੀਜ਼ ਹੁੰਦੀ, ਇਹਨੂੰ ਕਹਿੰਦੇ ਮਿਲੀਅਨ ਏਕੜ ਫੀਟ। ਮਿਲੀਅਨ ਏਕੜ ਫੀਟ ਦਾ ਮਤਲਬ ਹੈ ਕਿ ਜੇ 1 ਫੁੱਟ ਪਾਣੀ 1 ਮਿਲੀਅਨ ਏਕੜ 'ਚ ਇਕੱਠਾ ਕਰ ਦਈਏ ਤੇ ਉਹ ਮਿਲੀਅਨ ਏਕੜ ਫੀਟ ਹੁੰਦਾ ਹੈ। ਤੇ ਪੰਜਾਬ ਨੂੰ ਕਿੰਨੇ ਮਿਲੀਅਨ ਏਕੜ ਫੀਟ ਦੀ ਲੋੜ ਆ? ਪੰਜਾਬ ਨੂੰ 54, ਆਹ ਧਿਆਨ ਨਾਲ ਗੱਲ ਸੁਣਨ ਵਾਲੀ ਜੇ ਮੇਰੇ ਵੀਰੋ। ਅੱਛਾ, ਮੇਰੀ ਗੱਲ ਸੁਣ ਲਓ, ਸ਼ਹਿਰੀਏ ਵੀ ਸੁਣ ਲੈਣ ਤੇ ਪੇਂਡੂ ਵੀ ਸੁਣ ਲੈਣ। ਜੇ ਪਾਣੀ ਨਾ ਹੋਇਆ ਤੇ ਰਹਿਣੇ ਸ਼ਹਿਰ ਵੀ ਨਹੀਂ ਹੈਗੇ। ਇਹ ਨਾ ਸੋਚੋ ਕਿ ਜ਼ਿਮੀਂਦਾਰ ਖਤਮ ਹੋ ਜਾਏਗਾ। ਜੇ ਜ਼ਿਮੀਂਦਾਰ ਖਤਮ ਹੋ ਗਿਆ ਤੇ ਸਾਰੇ ਖਤਮ ਹੋ ਜਾਣੇ। ਇਹ ਸਾਡੀ ਕੱਲੇ ਜ਼ਿਮੀਂਦਾਰਾਂ ਦੀ ਜਾਂ ਜੱਟਾਂ ਦੀ ਲੜਾਈ ਨਹੀਂ ਗੀ, ਇਹ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਭ ਦੀ ਲੜਾਈ ਜੇ। ਇਹ ਧਿਆਨ ਨਾਲ ਗੱਲ ਸਾਰੀ ਸਮਝ ਲਓ, ਕਿਉਂਕਿ ਸ਼ਹਿਰੀ ਇੰਟਰਸਟ ਘੱਟ ਲੈਂਦੇ, ਮੈਂ ਹਿਸਾਬ ਲਾਇਆ, ਸ਼ਹਿਰੀਆਂ ਦਾ ਬਿਲਕੁਲ ਇੰਟਰਸਟ ਨਹੀਂ ਬਣਦਾ, ਸੋਚਦੇ ਸਾਨੂੰ ਕੀ ਆ, ਉਹ ਕੋਈ ਫਸਲ ਹੋਊਗੀ ਤਾਂ ਹੀ ਕੋਈ ਸਮਾਨ ਖਰੀਦੂਗਾ ਆ ਕੇ। ਸੋ ਜਿਹੜੀ ਮੈਂ ਗੱਲ ਕਰ ਰਿਹਾ ਕਿ ਸਾਨੂੰ ਚਾਹੀਦਾ ਜੇ 54 ਮਿਲੀਅਨ ਏਕੜ ਫੀਟ ਪਾਣੀ, ਤੇ ਸਾਨੂੰ ਨਹਿਰਾਂ ਤੋਂ ਕਿੰਨਾ ਮਿਲਦਾ? 14.5। ਮੈਂ ਮੋਟੀ ਮੋਟੀ ਗੱਲ ਕਰ ਰਿਹਾ। ਇਹ ਮਿਲਦਾ ਸੀ ਜਦੋਂ 20, 25 ਸਾਲ, 30 ਸਾਲ ਪਹਿਲਾਂ ਵੰਡ ਹੋਈ ਸੀਗੀ। ਹੁਣ ਕਿਉਂਕਿ ਪਾਣੀ ਘਟ ਗਏ ਨੇ, ਸੋ ਪਾਣੀ 12.7, 12.8 ਮਿਲੀਅਨ ਏਕੜ ਫੀਟ ਮਿਲਦਾ।
54 ਚਾਹੀਦਾ, ਮਿਲਦਾ 12.5। ਬਾਕੀ ਕਿੱਥੋਂ ਲੈਨੇ ਅਸੀਂ? ਜਿਵੇਂ ਈਡੀਓ ਸਾਹਿਬ ਨੇ ਦੱਸਿਆ ਕਿ ਬੋਰਾਂ ਤੋਂ ਲੈਨੇ ਆ, ਥੱਲਿਓਂ ਪਾਣੀ ਕੱਢਦੇ ਆ ਆਪਣਾ। ਸੋ ਮਿੱਠਾ ਪਾਣੀ ਮਾਝੇ ਦਾ ਹੈਗਾ, ਕੁਛ ਹਿੱਸੇ ਦੁਆਬੇ ਦਾ ਹੈਗਾ ਤੇ ਮਾਲਵੇ 'ਚ ਮਿੱਠਾ ਪਾਣੀ ਨਹੀਂ ਹੈਗਾ। ਸੋ ਉੱਥੇ ਪਾਣੀ ਜਦੋਂ ਫੋਟੋ ਖਿੱਚੀ ਦੀ ਹੈ ਤੇ ਲੱਗਦਾ ਬੜਾ ਪਾਣੀ, ਪਰ ਪਾਣੀ ਉਹ ਵਰਤੋਂ ਵਾਲਾ ਨਹੀਂ ਹੈਗਾ, ਖਾਰਾ ਪਾਣੀ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਕੋਲ ਪਾਣੀ ਬਿਲਕੁਲ ਵਰਤੋਂ ਜੋਗਾ ਨਹੀਂ ਜੇ ਹੈਗਾ। ਅਸੀਂ ਜ਼ਮੀਨ ਚੋਂ ਪਾਣੀ ਕੱਢ ਕੱਢ ਕੇ ਆਪਣਾ ਧਰਤੀ ਨੂੰ ਬੰਜਰ ਬਣਾਉਣ ਦੀ ਤਿਆਰੀ ਕਰਨ ਡਏ ਆ। ਸਾਡੇ ਕਿੰਨੇ ਬਲਾਕ ਨੇ? 153 ਬਲਾਕ ਨੇ। 153 ਬਲਾਕ ਤੋਂ ਡਾਰਕ ਬਲਾਕ ਕਿੰਨੇ ਨੇ? 115, 153 ਚੋਂ 115 ਬਲਾਕ ਸਾਡੇ ਜਿਹੜੇ ਡਾਰਕ ਜ਼ੋਨ ਚ ਆ ਗਏ ਜੇ। ਮੈਂ ਤੁਹਾਨੂੰ ਗੱਲ ਇਹ ਕਰਨਾ ਕਿ ਸਾਡੇ ਕੋਲ ਪਾਣੀ ਹੈ ਨਹੀਂਗਾ, ਪਾਣੀ ਅਸੀਂ ਜ਼ਮੀਨ ਦਾ ਕੱਢ ਰਹੇ ਹਾਂ ਔਰ ਪਹਿਲੀ ਤਹਿ ਨਹੀਂ, ਦੂਜੀ ਤਹਿ ਨਹੀਂ, ਤੀਜੀ ਤਹਿ ਚੋਂ ਕੱਢ ਰਹੇ ਹਾਂ। ਇਹਦੇ ਬਾਅਦ ਸਾਡੇ ਕੋਲ ਤੀਜੀ ਤਹਿ ਚੋਂ ਕੱਢਣ ਜੋਗਾ ਵੀ ਨਹੀਂ ਰਹਿਣਾ ਔਰ ਤੀਜੀ ਤਹਿ ਦਾ ਪਾਣੀ ਚੰਗਾ ਨਹੀਂ ਜੇ। ਇਹਦੇ 'ਚ ਹੈਵੀ ਮੈਟਲ ਨੇ, ਮਰਕਰੀ, ਆਰਸੈਨਿਕ ਹੈ, ਕਿਉਂਕਿ ਇਹ ਹਜ਼ਾਰਾਂ ਸਾਲ ਬਾਅਦ ਪਾਣੀ ਇਕੱਠਾ ਹੁੰਦਾ ਥੱਲੇ ਔਰ ਹੈਵੀ ਮੈਟਲ ਨੂੰ ਥੱਲੇ ਜਾਣ ਦਾ ਮੌਕਾ ਮਿਲ ਜਾਂਦਾ। ਸੋ ਅਸੀਂ ਪਾਣੀ ਵਰਤਣ ਜੋਗਾ ਨਹੀਂ ਹੈਗਾ। ਤੀਜੀ ਗੱਲ ਇਹ ਆ ਸਾਡੀ ਕਿ ਸਾਨੂੰ ਕਰਨਾ ਕੀ ਚਾਹੀਦਾ ਤੇ ਕੀ ਆਮ ਆਦਮੀ ਪਾਰਟੀ ਨੂੰ ਹੱਕ ਹੈਗਾ ਕਿ ਪੰਜਾਬ ਦੇ ਪਾਣੀਆਂ ਦੀ ਗੱਲ ਕਰ ਸਕੇ? ਸਾਨੂੰ ਹੱਕ ਹੈਗਾ ਇਸ ਗੱਲ ਦਾ? ਇਹੀ ਤੁਹਾਨੂੰ ਮੈਂ ਸ਼ੇਅਰ ਕਰਨਾ ਚਾਹੁੰਦਾ। ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਹੱਕ ਹੈਗਾ ਕਿ ਅਸੀਂ ਰਾਖੇ ਬਣ ਸਕੀਏ ਔਰ ਕਹਿ ਸਕੀਏ ਅਸੀਂ ਇਕੱਲੇ ਰਾਖੇ ਹਾਂ, ਹੋਰ ਰਾਖਾ ਬੇਲਾ ਰਿਹਾ ਕੋਈ ਨਹੀਂਗਾ। ਉਹਦਾ ਕਾਰਨ ਇਹ ਆ ਕਿ ਪੁਰਾਣੀਆਂ ਸਰਕਾਰਾਂ ਨੇ ਪਾਣੀ ਵਰਤਿਆ ਨਹੀਂਗਾ। 22% ਪਾਣੀ, 22%, 100 ਚੋਂ 22 ਵਰਤਦੇ ਰਹੇ ਨੇ ਪਾਣੀ, ਬਾਕੀ ਪਾਣੀ ਰਾਜਸਥਾਨ, ਹਰਿਆਣਾ ਲੈ ਜਾਂਦਾ ਰਿਹਾ ਜੇ। ਉਹ ਗਿੱਝੇ ਨੇ, ਉਹ ਗਿੱਝੇ ਮੰਗਣ ਡੇ ਪਾਣੀ, ਉਹ ਗਿੱਝੇ ਲੈਣ ਡਏ ਆ। ਉਹ ਕਹਿੰਦੇ ਕਿ ਕਿਸੇ ਨੇ ਕਿਹਾ ਕੁਛ ਨਹੀਂ ਤੇ ਤੁਸੀਂ ਕਿਉਂ ਕਹਿੰਦੇ ਹੋ? ਕਾਰਨ ਇਹ ਆ ਕਿ ਅਸੀਂ ਆਪਣਾ ਪਾਣੀ ਵਰਤਦੇ ਨਹੀਂ ਸੀਗੇ। ਸਾਡੀਆਂ ਨਹਿਰਾਂ ਭਰੀਆਂ ਗਈਆਂ, ਸਾਡੇ ਖਾਲੇ ਵਾਹ ਲਏ, ਸਾਡੇ ਖਾਲੇ ਮੱਲ ਲਏ, ਕੱਸੀਆਂ ਜਿਹਨੂੰ ਕਹਿੰਦੇ ਆ ਤੁਸੀਂ ਉਧਰ ਮਾਲਵੇ ਚ ਖਾਲ ਹੀ ਕਹਿੰਦੇ ਸ਼ਾਇਦ। ਸੋ ਇਹ ਸਾਡੇ ਬੰਦ ਹੋ ਗਏ। ਤੇ ਮਾਨ ਸਰਕਾਰ ਨੇ ਕੀ ਕੀਤਾ? ਮਾਨ ਸਰਕਾਰ ਕਿਉਂ ਹੱਕਦਾਰ ਹੈ ਗੱਲ ਕਰਨ ਦੀ? ਕਿਉਂਕਿ ਮਾਨ ਸਰਕਾਰ ਨੇ ਆ ਕੇ 550 ਕਿਲੋਮੀਟਰ ਨਹਿਰਾਂ ਤੁਹਾਡੀਆਂ ਖਾਲੀ ਕਰਾਈਆਂ ਜੇ, 550 ਕਿਲੋਮੀਟਰ। ਤੇ ਖਾਲ ਕਿੰਨੇ ਖਾਲੀ ਕਰਾਏ ਆ? ਜਿਨ੍ਹਾਂ ਨੂੰ ਪੱਕੇ ਕੀਤਾ, ਪਾਈਪਾਂ ਪਾਈਆਂ, ਖਾਲੀ ਕਰਾਏ ਨੇ 6300 ਕਿਲੋਮੀਟਰ। 6300 ਕਿਲੋਮੀਟਰ ਤੁਹਾਡੇ ਖਾਲ ਜਿਹੜੇ ਨੇ, ਇਹ ਮਾਨ ਸਰਕਾਰ ਨੇ ਆ ਕੇ ਖਾਲੀ ਕਰਾਏ ਨੇ, ਪਾਣੀ ਘੱਲਿਆ ਉਹਨਾਂ 'ਚ। ਟੇਲਾਂ 'ਚ ਪਾਣੀ ਜਾਂਦਾ, ਟੇਲਾਂ 'ਚ ਜੰਤਰ ਲੱਗੇ ਆ, ਉਹ ਰੋਡ ਪਈ ਹੁੰਦੀ ਤੇ ਮਾਰਕ ਲੱਗੇ ਹੁੰਦੇ ਆ। ਤੇ ਇਹ ਨਹੀਂ ਕਿ ਦੋ ਦੇ ਮਾਰਕ ਤੇ ਪਾਣੀ ਚੱਲੂਗਾ, ਪੰਜ ਛੇ ਤੇ ਪਹੁੰਚੂਗਾ ਤਾਂ ਸੋਚਾਂਗੇ ਟੇਲ ਤੇ ਪਾਣੀ ਗਿਆ। ਸੋ ਦਿਖਾਉਣ ਵਾਸਤੇ ਨਹੀਂ ਭੇਜਣ ਡਏ, ਪੂਰਾ ਭੇਜਣ ਡਏ ਆ। ਸਾਡੀਆਂ ਦੇਖੋ ਕਈ ਕਨਾਲ ਸੀਗੀਆਂ ਜਿਹੜੀਆਂ ਬੰਦ ਹੋ ਗਈਆਂ ਸੀਗੀਆਂ। ਫਿਰੋਜ਼ਪੁਰ ਦੇ ਜ਼ਿਲ੍ਹੇ 'ਚ ਇੱਕ ਲੂਥਰ ਕਨਾਲ ਹੈ, LUTHR, Luther. ਸੋ ਲੂਥਰ ਕਨਾਲ ਨੂੰ ਪਾਣੀ ਆਉਂਦਾ ਸੀ ਪਹਿਲਾਂ, ਜਿਹੜੀ ਈਸਟਰਨ ਕਨਾਲ ਆਉਂਦੀ ਸੀ, ਕਿਉਂਕਿ ਇੱਕ ਤੇ ਹਰੀਕੇ ਤੇ ਬਰਾਜ ਬਣ ਗਿਆ, ਇੱਕ ਬਰਾਜ ਸੀਗਾ ਕਿ ਹੁਸੈਨੀਵਾਲਾ। ਸੋ ਹੁਸੈਨੀਵਾਲੇ ਬਰਾਜ ਤੋਂ ਇੱਕ ਵੈਸਟਰਨ ਕਨਾਲ ਨਿਕਲਦੀ ਸੀ, ਪਾਕਿਸਤਾਨ ਜਾਂਦੀ ਸੀ, ਤੇ ਈਸਟਰਨ ਕਨਾਲ ਨਿਕਲਦੀ ਸੀ ਤੇ ਉਹ ਜਾਂਦੀ ਸੀ ਪੰਜਾਬ 'ਚ, ਸਾਡੇ ਪੰਜਾਬ 'ਚ। ਤਾਂ ਉਹਦੇ ਚੋਂ ਨਿਕਲਦਾ ਸੀ ਮੁੜ ਕੇ ਬੀਕਾਨੇਰ ਕਨਾਲ ਨਿਕਲਦੀ ਸੀਗੀ, ਇੱਕ ਲੂਥਰ ਕਨਾਲ ਨਿਕਲਦੀ ਸੀ ਉਹ ਚੋਂ। ਲੂਥਰ ਕਨਾਲ 'ਚ ਪਾਣੀ ਜਾਣਾ ਤਾਂ ਬੰਦ ਹੋ ਗਿਆ ਜਾਂ ਲੋਕਾਂ ਨੇ ਪਾਣੀ ਤਾਂ ਵਰਤਣਾ ਬੰਦ ਕਰਤਾ, ਕਿਉਂਕਿ ਜਿਹੜੀ ਸਤਲੁਜ ਹੈ, ਇਹ ਜਦੋਂ ਜਾਂਦੀ ਨਾ ਕਸੂਰ ਦੇ ਲਾਗੋਂ, ਤੇ ਕਸੂਰ ਦਾ ਸਾਰਾ ਗੰਦਾ ਪਾਣੀ ਉਹ ਦਰਿਆ 'ਚ ਆ ਜਾਂਦਾ ਹੈ। ਲੈਦਰ ਇੰਡਸਟਰੀ ਕਸੂਰ ਦੀ ਬਹੁਤ ਹੈ, ਸਭ ਨੇ ਸੁਣਿਆ ਗਾਣਾ ਜੁੱਤੀ ਕਸੂਰੀ ਪੈਰੀਂ ਨਾ ਪੂਰੀ। ਸੋ ਉਹ ਲੈਦਰ ਇੰਡਸਟਰੀ ਬਹੁਤ ਹੈ, ਸਾਰਾ ਪਾਣੀ ਗੰਦਾ ਹੁੰਦਾ ਸੀ, ਲੋਕਾਂ ਨੇ ਵਰਤਣਾ ਬੰਦ ਕਰਤਾ। ਮਾਨ ਸਰਕਾਰ ਨੇ ਆ ਕੇ ਜਿਹੜੀ ਸਾਡੀ ਸਰਹੰਦ ਫੀਡਰ ਜਾਂਦੀ ਹੈ, ਸਰਹੰਦ ਫੀਡਰ ਚੋਂ ਮੁੜ ਕੇ ਨਿਕਲਦੀ ਹੈ, ਜਿਹਨੂੰ ਅਸੀਂ ਕਹਿੰਦੇ ਆ ਫਿਰੋਜ਼ਪੁਰ ਫੀਡਰ, ਫਿਰੋਜ਼ਪੁਰ ਫੀਡਰ ਚੋਂ ਬੀਕਾਨੇਰ ਕਨਾਲ ਨਿਕਲਦੀ ਹੈ, ਉਹ 'ਚ ਲੂਥਰ ਕਨਾਲ ਜਿਹੜੀ ਕਿ ਸਤਲੁਜ ਤੇ ਭਰਦੀ ਸੀ, ਅਸੀਂ ਪੁੱਠੇ ਬੰਨੇ ਭਰੀ ਆ। ਉਹਦਾ ਬੰਨਾ ਉੱਚਾ ਕਰਕੇ ਫੁੱਟ ਫੁੱਟ ਤੇ ਪੁੱਠੇ ਬੰਨੇ ਪਾਣੀ ਘੱਲਿਆ। ਇੰਨੇ ਸਾਲਾਂ ਬਾਅਦ, 20-25 ਸਾਲਾਂ ਬਾਅਦ। ਜਿਹੜੀ ਮੈਂ ਤੁਹਾਡੇ ਨਾਲ ਗੱਲਾਂ ਕਰਨ ਡਿਆ, ਮਤਲਬ ਇਹ ਕਿ ਮਾਨ ਸਰਕਾਰ ਨੇ ਗੱਲਾਂ ਨਹੀਂ ਕੀਤੀਆਂ, ਮਾਨ ਸਰਕਾਰ ਨੇ ਆ ਕੇ ਪਾਣੀ ਵਰਤਣਾ ਸ਼ੁਰੂ ਕੀਤਾ ਆ। ਤਾਂ ਹੀ ਤੇ ਟੌਰ ਤੇ ਥਾਪੀ ਮਾਰ ਕੇ ਪੱਟ ਤੇ ਜੱਟ ਇੱਥੇ ਆ ਜਾਂਦਾ ਨਾ, ਫਿਰ ਇਸੇ ਕਰਕੇ ਆਉਂਦਾ, ਉਹ ਕਹਿੰਦਾ ਮੈਂ ਤਾਂ ਕੰਮ ਕੀਤਾ ਜੇ। ਔਰ ਦੋ ਅਗਲੇ ਸਾਲਾਂ 'ਚ ਅਸੀਂ ਆਪਣਾ ਜਿੰਨਾ ਪਾਣੀ ਬਣਦਾ ਨਹਿਰਾਂ ਦਾ, ਅਸੀਂ 100% ਪਾਣੀ ਵਰਤਾਂਗੇ। ਇੱਕ ਮੈਂ ਹੋਰ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ। ਅਸੀਂ ਹਮੇਸ਼ਾ ਕਹਿੰਦੇ ਕਿ ਇੱਕ ਬੂੰਦ ਨਹੀਂ ਜਾਣ ਦੇਣਾ। ਇਹਦੇ ਨਾਲ ਅਸੀਂ ਲੜਾਕੇ ਨਜ਼ਰ ਆਉਂਦੇ ਹਾਂ। ਅਸੀਂ ਲੜਾਕੇ ਹੈਗੇ ਆ, ਪਰ ਅਸੀਂ ਬਿਨਾਂ ਗੱਲ ਦੇ ਲੜਾਕੇ ਨਹੀਂ ਹੈਗੇ, ਸਮਝਦਾਰ ਹਾਂ, ਸੂਝਵਾਨ ਹਾਂ ਅਸੀਂ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ, ਬੇਨਤੀ ਕਾਹਦੀ ਕਰਨੀ ਹੈ, ਮੰਤਰੀ ਸਾਹਿਬ ਬੈਠੇ ਨੇ, ਇਹ ਮੇਰੀ ਗੱਲ ਪਹੁੰਚਾਉਣਗੇ ਉੱਤੇ, ਕਿ ਸਾਨੂੰ ਕਹਿਣਾ ਚਾਹੀਦਾ ਹੈ ਕਿ ਸਾਡੇ ਕੋਲ ਪਾਣੀ ਦੇਣ ਨੂੰ ਨਹੀਂ ਹੈਗਾ। ਇਹ ਕਹਿਣਾ ਨਹੀਂ ਦਾਂਗੇ, ਇੱਕ ਹੈਗਾ ਨਹੀਂ ਹੈਗਾ, ਸਾਡੇ ਕੋਲ ਪਾਣੀ ਹੈਗਾ ਨਹੀਂ, ਦੇਣਾ ਤੁਹਾਨੂੰ ਕੀ ਅਸੀਂ। ਦੂਜੀ ਗੱਲ ਇਹ ਜੇ ਸਾਨੂੰ ਟੀਮਾਂ ਬਣਾ ਕੇ ਜਿੰਨੇ ਸਾਡੇ ਦੂਜੇ ਹੈਗੇ ਨੇ ਆ, ਸੂਬੇ ਹੈਗੇ ਆ, ਸਾਨੂੰ ਸੂਬਿਆਂ ਟੀਮਾਂ ਘੱਲਣੀਆਂ ਚਾਹੀਦੀਆਂ ਜਿਹੜੀਆਂ ਸਾਡਾ ਪੱਖ ਜਾ ਕੇ ਦੱਸਣ, ਕਿਉਂਕਿ ਜਦੋਂ ਟੈਲੀਵਿਜ਼ਨ ਤੇ ਨੈਰੇਟਿਵ ਬਣਦਾ ਨਾ, ਬੜਾ ਭੈੜਾ ਜਿਹਾ ਲੱਗਦਾ ਹੈ, ਯਾਰ ਬੜੇ ਕਪੱਤੇ ਆ, ਬੜੇ ਲੜਾਕੇ ਆ, ਪਾਣੀ ਨਹੀਂ ਦੇਣਾ, ਪਾਣੀ ਨਹੀਂ ਦੇਣਾ, ਕਿਉਂ ਨਹੀਂ ਦੇਣਾ ਪਾਣੀ? ਸੋ ਪਾਣੀ ਇਸ ਲਈ ਨਹੀਂ ਦੇਣਾ ਕਿ ਸਾਡੇ ਕੋਲ ਪਾਣੀ ਦੇਣ ਨੂੰ ਹੈ ਨਹੀਂ ਗਾ। ਅਸੀਂ ਤੇ ਆਪਣਾ ਜਿਹੜਾ ਹੱਕ ਬਣਦਾ ਉਹ ਹੀ ਲੈਣ ਡਏ ਆ। ਸਾਡਾ ਪਹਿਲਾ ਹੱਕ ਖੋਹ ਕੇ ਅੱਡ ਲੈ ਗਏ, ਹੁਣ ਤੁਸੀਂ ਆਹ ਵੀ ਲਈ ਜਾਣ ਡਏ ਹੋ। ਸੋ ਇਹ ਗੱਲ ਬੜੇ ਵਿਚਾਰਨ ਵਾਲੀ ਆ। ਅਸੀਂ ਪੂਰੇ ਹਿੰਦੁਸਤਾਨ ਜਾ ਕੇ ਆਪਣੇ ਜਿਹੜੇ ਵੀਰ ਸਾਡੇ ਤਾਮਿਲਨਾਡੂ ਬੈਠੇ ਆ, ਮਹਾਰਾਸ਼ਟਰ 'ਚ ਬੈਠੇ ਆ, ਕਰਨਾਟਕਾ 'ਚ ਬੈਠੇ ਆ, ਦੂਰ ਦੂਰ ਬੈਠੇ ਆ, ਸਭ ਨੂੰ ਜਾ ਕੇ ਕਨਵਿੰਸ ਕਰੀਏ। ਜਿਵੇਂ ਐਮਬੈਸਡਰ ਬੰਦਾ ਨਹੀਂ ਭੇਜਦਾ, ਸੋ ਅਸੀਂ ਐਮਬੈਸਡਰ ਭੇਜੀਏ। ਬਹੁਤਾ ਤੁਹਾਡਾ ਨਾ ਟਾਈਮ ਲਾਂ, ਜਿਹੜਾ ਮਾਨ ਸਾਹਿਬ ਨੇ ਸਟੈਪ ਲਿਆ ਕਿ ਅਸੀਂ ਪਾਣੀ ਨਹੀਂ ਜਾਣ ਦੇਣਾ, ਸਾਡਾ ਹੱਕ ਹੈ ਇਸ ਪਾਣੀ ਤੇ। ਇਹ ਕੋਈ ਖੈਰਾਤ ਨਹੀਂ ਹੈ ਸਾਨੂੰ। ਸਾਡਾ ਪਾਣੀ ਤੁਸੀਂ ਪਹਿਲਾਂ ਸਾਰਾ ਲੈ ਗਏ ਹੋ। ਰਾਜਸਥਾਨ ਤਾਂ ਰਿਪੇਰੀਅਨ ਸਟੇਟ ਹੀ ਨਹੀਂ ਹੈਗਾ। ਕਿਹੜੇ ਹਿਸਾਬ ਨਾਲ ਪਾਣੀ ਦੇਤਾ ਉਹਨਾਂ ਨੂੰ, ਕਿਹੜੇ ਜਜ਼ਬੇ 'ਚ ਅਸੀਂ ਆਜ਼ਾਦੀ ਤੇ ਪਾਣੀ ਦੇਤਾ ਉਹਨਾਂ ਨੂੰ? ਬੜੀ ਵੱਡੀ ਗਲਤੀ ਭੁੱਲ ਕਰ ਬੈਠੇ ਹਾਂ। ਪਰ ਆਮ ਆਦਮੀ ਪਾਰਟੀ ਦੀ ਮਾਨ ਸਰਕਾਰ ਜਿਹੜੀ ਹੈ, ਜਿਹੜੀ ਸਾਡੇ ਕੇਜਰੀਵਾਲ ਸਾਹਿਬ ਦੀ ਗਾਈਡੈਂਸ ਨਾਲ ਚੱਲਦੀ ਹੈ, ਉਹ ਅਸੀਂ ਆਸ਼ਵਾਸਨ ਦਵਾਉਂਦੇ ਤੁਹਾਨੂੰ ਸਭ ਨੂੰ, ਵਲੰਟੀਅਰਸ ਨੂੰ ਵੀ, ਪੂਰੇ ਪੰਜਾਬ ਨੂੰ, ਕਿ ਪੰਜਾਬ ਦਾ ਪਾਣੀ ਸਾਰਾ ਵਰਤਾਂਗੇ ਤੇ ਪਾਣੀ ਗਾਂਹ ਜਾਣ ਦੀ ਲੋੜ ਨਹੀਂ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਇੰਦਰਬੀਰ ਸਿੰਘ ਜੀ ਨਿੱਝਰ ਸਾਹਿਬ, ਐਮਐਲਏ ਅੰਮ੍ਰਿਤਸਰ ਤੋਂ। ਅਗਲੇ ਬੁਲਾਰੇ ਬਹੁਤ ਹੀ ਸਤਿਕਾਰਯੋਗ ਸਾਡੇ ਧੂਰੀ ਹਲਕੇ ਤੋਂ ਰਛਪਾਲ ਸਿੰਘ ਜੀ ਭੁੱਲਰ, ਜੋ ਸਾਡੇ ਯੁੱਧ ਨਸ਼ਿਆਂ ਵਿਰੁੱਧ ਹਲਕੇ ਦੇ ਪ੍ਰੋਜੈਕਟ ਦੇ ਇੰਚਾਰਜ ਨੇ, 2 ਮਿੰਟ ਲਈ ਤੇ ਆਪ ਜੀ ਨਾਲ ਵਿਚਾਰ ਸਾਂਝੇ ਕਰ।